ਪਰ ਮਾਤਾ ਜੀ, ਮੇਰੇ ਸਾਹਮਣੇ ਉਹ ਲਾਟਾਂ ਨੀਂਦੀਆਂ ਨੇ ਜਿਹੜੀਆਂ ਭਾਈ ਸਤੀ ਦਾਸ ਦੇ ਵਿੱਚੋਂ ਰੂੰ ਚ ਲਪੇਟ ਕੇ ਸਾੜਿਆ। ਮੇਰੀਆਂ ਨਜ਼ਰਾਂ ਸਾਹਮਣੇ ਘੁੰਮ ਰਿਹਾ ਉਹ ਦੇਗ ਦਾ ਉਬਾਲਾ, ਜਿੱਥੇ ਸਤਿਗੁਰ ਦੇ ਪਿਆਰੇ ਭਾਈ ਦਿਆਲੇ ਦਾ ਹੱਡਾਂ ਨਾਲੋਂ ਮਾਸ ਵੱਖਰਾ ਕਰਤਾ। ਮਾਤਾ ਜੀ, ਇਹ ਹੁਣ ਜਿਹੜੀ ਧੌਂਸੇ ਦੀ ਲਾਟ ਹੈ, ਮੈਂ ਉਸ ਦਿਨ ਵੀ ਆਖਿਆ ਸੀ, ਇਹ ਜ਼ਾਲਮਾਂ ਦੇ ਮਹੱਲ ਸਾੜੂਗੀ। ਮਾਤਾ ਜੀ, ਇਹ ਹੁਣ ਧੌਂਸੇ ਦੀਆਂ ਟੰਕੋਰਾਂ ਨਹੀਂ ਬੰਦ ਹੋਣੀਆਂ। ਜਿਵੇਂ ਕੋਈ ਆਮ ਕਹਾਵਤ ਆ ਵੀ ਦੋ ਪੈਰ ਘੱਟ ਤੁਰਨਾ ਤੇ ਤੁਰਨਾ ਮੜਕ ਦੇ ਨਾਲ। ਹਜ਼ੂਰ ਕਹਿੰਦੇ, ਜਿੰਨੀ ਦੇਰ ਜਿਉਵਾਂਗੇ, ਅਣਖ ਮੜਕ ਸ਼ਰਮ ਗੈਰਤ ਨਾਲ ਜਿਉਵਾਂਗੇ। ਇਹ ਜ਼ਾਲਮਾਂ ਨੂੰ ਸਬਕ ਸਿਖਾਵਾਂਗੇ, ਇਹ ਧੌਂਸਾ ਨਹੀਂ ਬੰਦ ਹੋਣਾ। ਨਾਲੇ ਜਦੋਂ ਸਮੁੰਦਰ ਛਾਲਾਂ ਤੇ ਆ ਜੇ, ਫਿਰ ਉਹ ਕੁੱਜੀਆਂ 'ਚ ਪਾਏ ਹੋਏ ਸਮਾਉਂਦਾ ਨਹੀਂ ਹੁੰਦਾ। ਮਾਤਾ, ਬਰੂਦਾਂ ਦੇ ਢੇਰਾਂ 'ਚ ਰੱਖੀ ਹੋਈ ਚੰਗਿਆੜੀ ਕਦੇ ਠਲਦੀ ਨਹੀਂ ਹੁੰਦੀ, ਉਹ ਤਾਂ ਭਾਂਬੜ ਕੱਢਦੀ ਹੈ ਕਿ ਹਜ਼ੂਰ ਕਲਗੀ ਵਾਲੇ ਦੇਖਾ ਭਲਾ ਮਾਤਾ ਨੂੰ ਕਿਉਂ?
ਮਾਤਾ ਕਰੇ ਭੋਲੀਆਂ ਗੱਲਾਂ, ਮੈਂ ਤਾਂ ਚਾਲ ਆਪਣੀ ਚੱਲਾਂ, ਰੋਕੂ ਕੌਣ ਸਮੁੰਦਰ ਛੱਲਾਂ, ਇਹ ਕੁੱਜੀਆਂ ਵਿੱਚ, ਇਹ ਕੁੱਜੀਆਂ ਵਿੱਚ ਪੈਣਾ ਨਹੀਂ। ਜਗ ਤੇ ਰੜਕ ਮੜਕ ਨਾ ਜਿਉਣਾ, ਕਿਸੇ ਤੋਂ ਡਰ ਕੇ, ਕਿਸੇ ਤੋਂ ਡਰ ਕੇ ਰਹਿਣਾ ਨਹੀਂ।
ਸਤਿਗੁਰ ਅਲਫ ਇਸ਼ਕ ਦਾ ਪੜ੍ਹ ਕੇ, ਹੱਥ ਵਿੱਚ ਗਦਾ ਗਰੀਬੀ ਫੜ ਕੇ, ਤੱਤੀ ਤਵੀ ਜਿਗਰ ਵਿੱਚ ਰੜ ਕੇ, ਮਾਰ ਚੌਂਕੜਾ, ਮਾਰ ਚੌਂਕੜਾ ਬਹਿਣਾ ਨੀ। ਜੱਗ ਤੇ ਰੜਕ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ, ਮਾਤਾ ਡਰ ਕੇ ਰਹਿਣਾ ਨੀ।
ਓ ਸਾਡੇ ਸਤਿਗੁਰ ਦੀ ਸੱਚ ਸਾਖੀ, ਸਾਡੇ ਸਤਿਗੁਰ ਦੀ ਸੱਚ ਸਾਖੀ, ਕਰਨੀ ਮਜ਼ਲੂਮਾਂ ਦੀ ਰਾਖੀ, ਸਾਨੂੰ ਸੇਵਾ ਪੂਜਾ ਭਾਖੀ, ਹੋਰ ਦਾ ਨਾਂ ਵੀ, ਹੋਰ ਦਾ ਨਾਂ ਵੀ ਲੈਣਾ ਨਹੀਂ। ਜਗ ਤੇ ਰੜਕ ਮੜਕ ਨਾ ਜਿਉਣਾ, ਕਿਸੇ ਤੋਂ ਡਰ ਕੇ, ਕਿਸੇ ਤੋਂ ਡਰ ਕੇ ਰਹਿਣਾ ਨਹੀਂ।
ਝੁੱਲਣਾ ਗੁਰੂ ਨਾਨਕ ਦਾ ਝੰਡਾ, ਝੁੱਲਣਾ ਗੁਰੂ ਨਾਨਕ ਦਾ ਝੰਡਾ, ਇੱਕ ਹੱਥ ਮਾਲਾ, ਇੱਕ ਹੱਥ ਖੰਡਾ, ਕੱਢਣਾ ਮੁਗਲ ਰਾਜ ਦਾ ਕੰਡਾ, ਕਿਸੇ ਦਾ ਦਬਕਾ, ਕਿਸੇ ਦਾ ਦਬਕਾ ਸਹਿਣਾ ਨੀ। ਜੱਗ ਤੇ ਰੜਕ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ, ਕਿਸੇ ਤੋਂ ਡਰ ਕੇ ਰਹਿਣਾ ਨੀ।
ਓ ਮੇਰੇ ਸ਼ਸਤਰਧਾਰੀ ਸੂਰੇ, ਮੇਰੇ ਸ਼ਸਤਰਧਾਰੀ ਸੂਰੇ, ਝੁਕਦੇ ਨਹੀਂ ਕਿਸੇ ਦੇ ਮੂਹਰੇ, ਝੱਲਣੇ ਮੁਸ਼ਕਲ ਬੜੇ ਕੰਗੂਰੇ, ਬਿਨ ਮਤਲਬ ਦੇ, ਹੋ ਬਿਨ ਮਤਲਬ ਦੇ ਖਹਿਣਾ ਨਹੀਂ। ਜੱਗ ਤੇ ਰੜਕ ਮੜਕ ਨਾ ਜਿਉਣਾ, ਕਿਸੇ ਤੋਂ ਡਰ ਕੇ, ਕਿਸੇ ਤੋਂ ਡਰ ਕੇ ਰਹਿਣਾ ਨਹੀਂ।
ਖੰਡੇ ਸਾਡੇ ਮਾਲਾ ਮਣਕੇ, ਖੰਡੇ ਸਾਡੇ ਮਾਲਾ ਮਣਕੇ, ਹੁਣ ਨੀ ਰਹਿਣਾ ਬੁਜ਼ਦਿਲ ਬਣ ਕੇ, ਤੁਰਨਾ ਧੌਣ ਆਪਣੀ ਤਣ ਕੇ, ਨੀਵੀਂ ਪਾ ਕੇ, ਨੀਵੀਂ ਪਾ ਕੇ ਬਹਿਣਾ ਨੀ। ਜੱਗ ਤੇ ਰੜਕ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ ਮਾਤਾ ਕਰਕੇ ਰਹਿਣਾ ਨੀ।
ਉਹ ਸਤਿਗੁਰ ਮਾਤਾ ਨੂੰ ਸਮਝਾਵੇ, ਗੋਦ ਵਿੱਚ ਬਹਿ ਕੇ ਲਾਡ ਲਡਾਵੇ, ਲੱਖ ਤੂਫਾਨ ਬਰਾੜਾ ਆਵੇ, ਲੱਖ ਤੂਫਾਨ ਬਰਾੜਾ ਆਵੇ, ਕਿਲ੍ਹਾ ਅਨੰਦਪੁਰ, ਕਿਲ੍ਹਾ ਅਨੰਦਪੁਰ ਢਹਿਣਾ ਨਹੀਂ।
ਜੱਗ ਤੇ ਰੜਕ ਮੜਕ ਨਾਲ ਜਿਉਣਾ, ਕਿਸੇ ਤੋਂ ਡਰ ਕੇ, ਕਿਸੇ ਤੋਂ ਡਰ ਕੇ ਰਹਿਣਾ।